Amritsar ਦੇ ਵਿੱਚ ਰੌਂਗਟੇ ਖੜੇ ਕਰ ਦੇਣ ਵਾਲੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਵ ਵਿਆਹੇ ਜੋੜੇ ਦੇ ਨਾਲ ਲੁੱਟ ਦੀ ਵਾਰਦਾਤ ਹੋਈ ਹੈ। ਸੋ ਦੱਸ ਦਿੰਦੇ ਹਾਂ ਕਿ ਲੁੱਟ ਦੀ ਵਾਰਦਾਤ ਇੱਕ ਆਟੋ ਡਰਾਈਵਰ ਵੱਲੋਂ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਇੱਕ ਅ, ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਅ, ਕੁਝ ਅ, ਨੌਜਵਾਨ ਜਿਹੜੇ ਸੀ ਉਹ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਸੀ, ਤਾਂ ਉਸ ਦੌਰਾਨ ਅ, ਆਟੋ ਵਾਲਿਆਂ ਨੇ, ਜਿਹੜੇ ਈ ਰਿਕਸ਼ਾ ਵਾਲੇ ਸੀ, ਉਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਨਵ ਵਿਆਹਿਆ ਜੋੜਾ ਜੋ ਕਿ ਬਠਿੰਡਾ ਤੋਂ ਅ, ਦਰਬਾਰ ਸਾਹਿਬ ਪਹਿਲੀ ਵਾਰ ਨਤਮਸਤਕ ਹੋਣ ਦੇ ਲਈ ਆਏ ਸਨ, ਤੇ ਜਿਵੇਂ ਹੀ ਰੇਲਵੇ ਸਟੇਸ਼ਨ ਤੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਵੱਲੋਂ ਇੱਕ ਆਟੋ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਅ, ਜੋ ਪੀੜਿਤ ਨੇ ਇਹਨਾਂ ਦੇ ਮੁਤਾਬਕ ਆਟੋ ਵਾਲਾ ਪਹਿਲਾਂ ਤਾਂ ਉਹਨਾਂ ਨੂੰ ਬਿਠਾ ਕੇ ਥੋੜਾ ਅੱਗੇ ਲੈ ਕੇ ਜਾਂਦਾ ਹੈ, ਤੇ ਉਸ ਦੌਰਾਨ ਇੱਕ ਹੋਰ ਅ, ਨੌਜਵਾਨ ਜਿਹੜਾ ਹੈ ਉਹ ਆਟੋ ਦੇ ਵਿੱਚ ਬੈਠ ਜਾਂਦਾ ਹੈ। ਉਸ ਤੋਂ ਬਾਅਦ ਥੋੜੀ ਜਿਹੀ ਆਟੋ ਅੱਗੇ ਹੋਰ ਚੱਲਦਾ ਹੈ, ਤਾਂ ਉਸ ਤੋਂ ਬਾਅਦ ਇੱਕ ਹੋਰ ਨੌਜਵਾਨ ਜਿਹੜਾ ਹੈ ਆਟੋ 'ਚ ਬਹਿ ਜਾਂਦਾ ਹੈ। ਯਾਨੀ ਕਿ ਕੁੱਲ ਤਿੰਨ ਨੌਜਵਾਨ ਅ, ਜਿਹੜੀ ਲੁੱਟ ਦੇ ਵਿੱਚ ਸ਼ਾਮਲ ਨੇ, ਉਹਨਾਂ ਵੱਲੋਂ ਢਾਈ ਕਿਲੋਮੀਟਰ ਆਟੋ ਜਿਹੜਾ ਹੈ ਉਹ ਦੂਸਰੇ ਰਾਹ 'ਚ ਪਾ ਲਿਆ ਜਾਂਦਾ ਹੈ, ਯਾਨੀ ਕਿ ਦਰਬਾਰ ਸਾਹਿਬ ਵਾਲੇ ਰਾਹ ਦੇ ਵਿੱਚ ਇਹ ਆਟੋ ਅ, ਨਹੀਂ ਅ, ਪਾਇਆ ਜਾਂਦਾ, ਅ, ਇੱਕ ਅਲੱਗ ਸੁਨਸਾਨ ਜਗ੍ਹਾ ਦੇ ਵਿੱਚ ਇਹਨਾਂ ਨੂੰ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਦਾਤਰ ਦੀ ਨੋਕ ਦੇ ਉੱਤੇ ਇਸ ਨਵ ਵਿਆਹੇ ਜੋੜੇ ਦੇ ਨਾਲ ਲੁੱਟ ਦੀ ਵਾਰਦਾਤ ਵਾਪਰਦੀ ਹੈ, ਜਿਸ ਤੋਂ ਬਾਅਦ ਇਹ ਅ, ਜੋ ਪਤੀ ਪਤਨੀ ਹੈ ਕਾਫੀ ਘਬਰਾਏ ਹੋਏ ਵੀ ਨਜ਼ਰ ਆ ਰਹੇ ਨੇ। ਪੁਲਿਸ ਨੂੰ ਸੂਚਿਤ ਵੀ ਕੀਤਾ ਗਿਆ ਹੈ ਔਰ ਪੁਲਿਸ ਵੱਲੋਂ ਜਲਦ ਹੀ ਅ, ਜਿਹੜੇ ਹੈ ਲੁਟੇਰਿਆਂ ਨੂੰ ਅ, ਅ, ਗ੍ਰਿਫਤਾਰ ਕਰਨ ਦੀ ਜਿਹੜੀ ਹੈ ਉਹ ਭਰੋਸਾ ਦਿੱਤਾ ਗਿਆ ਹੈ। ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਆਖਿਰਕਾਰ ਦਰਬਾਰ ਸਾਹਿਬ ਅ, ਲੱਖਾਂ ਦੀ ਤਾਦਾਦ ਦੇ ਵਿੱਚ ਅ, ਜਿਹੜੇ ਸੈਲਾਨੀ ਨੇ ਉਹ ਇੱਥੇ ਆਉਂਦੇ ਨੇ ਨਤਮਸਤਕ ਹੋਣ ਦੇ ਲਈ, ਪਰ amritsar ਸ਼ਹਿਰ ਦੇ ਵਿੱਚ ਜਦੋਂ ਅਜਿਹੀਆਂ ਵਾਰਦਾਤਾਂ ਵਾਪਰਦੀਆਂ ਨੇ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਸੋ ਯਾਦ ਰਹੇਗਾ ਕਿ ਅ, ਕੁਝ ਦੇਰ ਪਹਿਲਾਂ ਵੀ ਇੱਕ ਕੁਝ ਨੌਜਵਾਨ ਦੋਸਤ ਜਿਹੜੇ ਨੇ, ਚਾਰ ਦੋਸਤ ਆਉਂਦੇ ਨੇ, ਉਹਨਾਂ ਦੇ ਨਾਲ ਵੀ ਈ ਰਿਕਸ਼ਾ ਵਾਲਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਤਕਰੀਬਨ ਉਹ ਵੀ ਤਿੰਨ ਹੀ ਨੌਜਵਾਨ ਸੀ ਜਿਨ੍ਹਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਹੁਣ ਅ, ਉਸ ਤਿੰਨ ਮਹੀਨੇ ਬਾਅਦ ਇੱਕ ਵਾਰੀ ਫਿਰ ਤੋਂ ਅ, ਲੁੱਟ ਦੀ ਵਾਰਦਾਤ ਸੈਲਾਨੀ ਦੇ ਨਾਲ ਹੁੰਦੀ ਹੈ। ਹਸਬੈਂਡ ਵਾਈਫ ਨੇ ਜੋ ਕਿ ਪਹਿਲੀ ਵਾਰ amritsar ਆਏ ਸਨ ਅ, ਨਤਮਸਤਕ ਹੋਣ ਦੇ ਲਈ ਸ਼੍ਰੀ ਦਰਬਾਰ ਸਾਹਿਬ, ਪਰ ਉਸ ਤੋਂ ਪਹਿਲਾਂ ਲੁੱਟ ਦੀ ਵਾਰਦਾਤ ਇਹਨਾਂ ਦੇ ਨਾਲ ਵਾਪਰ ਜਾਂਦੀ ਹੈ। ਅ, ਹਾਲਾਂਕਿ ਪੁਲਿਸ ਵੱਲੋਂ ਅ, ਕਈ ਅ, ਜਿਹੜੇ ਨੇ ਸਟੈਪ ਚੁੱਕੇ ਗਏ ਨੇ ਅਜਿਹੀ ਵਾਰਦਾਤਾਂ ਨੂੰ ਰੋਕਣ ਦੇ ਲਈ। ਬੀਤੇ ਦਿਨਾਂ ਦੇ ਵਿੱਚ ਈ ਰਿਕਸ਼ਾ ਤੇ ਆਟੋ ਵਾਲਿਆਂ ਨੂੰ ਇੱਕ ਸਪੈਸ਼ਲ ਨੰਬਰ ਵੀ ਜਾਰੀ ਕੀਤਾ ਗਿਆ ਔਰ ਉਹਨਾਂ ਦੀ ਰਿਕਾਰਡ ਰੱਖਿਆ ਗਿਆ ਕਿ ਆਟੋ ਵਾਲਿਆਂ ਦਾ, ਜੋ ਕਿ ਆਟੋ ਜਿਹੜੇ ਚਾਲਕ ਨੇ ਜਾਂ ਫਿਰ ਜਿਨ੍ਹਾਂ ਨੇ ਆਟੋ ਅੱਗੇ ਅ, ਚਲਾਉਣ ਦੇ ਲਈ ਠੇਕੇ ਦਿੱਤਾ ਹੋਇਆ ਹੈ, ਤਮਾਮ ਅ, ਬੰਦਿਆਂ ਨੂੰ ਬੁਲਾ ਕੇ ਉਹਨਾਂ ਦੇ ਨੰਬਰ ਜਿਹੜੇ ਨੇ ਜਾਰੀ ਕੀਤੇ ਗਏ ਨੇ, ਪੁਲਿਸ ਦੇ ਨੰਬਰ ਵੀ ਜਾਰੀ ਕੀਤੇ ਗਏ ਨੇ। ਪਰ ਬਾਵਜੂਦ ਇਸ ਦੇ ਅ, ਇੱਕ ਵੱਡੀ ਵਾਰਦਾਤ ਨੂੰ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਜਾਣਾ ਆਪਣੇ ਆਪ ਦੇ ਵਿੱਚ ਵੀ ਸਵਾਲ ਖੜੇ ਕਰਦਾ ਹੈ। ਪੁਲਿਸ ਪ੍ਰਸ਼ਾਸਨ ਹਾਲਾਂਕਿ ਬਹੁਤ ਸਾਰੇ ਉਪਰਾਲੇ ਕਰ ਰਿਹਾ ਇਸ ਪੂਰੇ ਮਾਮਲੇ ਤੇ ਠੱਲ ਪਾਉਣ ਦੇ ਲਈ, ਬਾਵਜੂਦ ਇਸ ਦੇ ਆਟੋ ਚਾਲਕ ਜੋ ਕਿ ਨਵਵਿਆਹੇ ਜੋੜੇ ਜਿਹੜੇ ਕਿ ਹਸਬੈਂਡ ਵਾਈਫ ਸੀ, ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਸੀ, ਉਹਨਾਂ ਦੇ ਨਾਲ ਲੁੱਟ ਦੀ ਵਾਰਦਾਤ ਵਾਪਰਦੀ ਹੈ। ਤਿੰਨ ਲੁਟੇਰੇ ਦੱਸੇ ਜਾ ਰਹੇ ਨੇ ਤਕਰੀਬਨ ਇਸ ਆਟੋ ਦੇ ਵਿੱਚ ਬੈਠਦੇ ਨੇ ਔਰ ਉਸ ਤੋਂ ਬਾਅਦ ਦੋਹਾਂ ਪਤੀ ਪਤਨੀ ਤੇ ਦਾਤਰ ਰੱਖੀ ਜਾਂਦੀ ਹੈ ਔਰ ਦਾਤਰ ਦੀ ਨੋਕ ਤੇ ਇਹ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਹਸਬੈਂਡ ਵਾਈਫ ਵੀ ਸਾਹਮਣੇ ਆਏ ਨੇ ਕੈਮਰੇ ਅੱਗੇ, ਕੀ ਕੁਝ ਸੁਣਾ ਰਹੇ ਨੇ ਜੋ ਉਹਨਾਂ ਦੇ ਨਾਲ ਵਾਪਰੀ ਹੈ ਵਾਰਦਾਤ, ਤਮਾਮ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ। ਆਓ ਸੁਣਦੇ ਹਾਂ।
ਇਹਨਾਂ ਨੇ ਆਟੋ ਕਰਕੇ ਤੇ ਹੁਣ ਭਾਜੀ ਆਪਣੀ ਅਗਲੀ ਕਾਰਵਾਈ ਦੱਸ ਰਹੇ ਆ। ਇੱਥੋਂ ਤਗਾੜੀ ਤੁਹਾਡੇ ਨਾਲ ਕੀ ਹੋਇਆ?
ਇੱਥੋਂ ਹੀ ਆਟੋ 'ਚ ਬੈਠੇ, ਆਟੋ ਵਾਲਾ ਸਾਨੂੰ ਉੱਥੇ ਲੈ ਕੇ ਇਸ ਚੌਂਕ ਤੱਕ ਲੈ ਕੇ ਆਇਆ ਜਿੱਥੇ ਆਪਾਂ ਖੜੇ ਹਾਂ। ਇੱਥੇ ਖੜੇ ਖੜੇ ਸੀਗੇ, ਇੱਥੋਂ ਹੀ ਇੱਕ ਬੰਦਾ ਹੋਰ ਬੈਠਾ ਤੇ ਸਾਨੂੰ ਇੱਥੇ ਇੱਕ ਬੰਦਾ ਹੋਰ ਬੈਠਾ ਤੇ ਥੋੜ੍ਹੀ ਜਿਹੀ ਅੱਗੇ ਜਾ ਕੇ ਥੋੜ੍ਹੀ ਜਿਹੀ ਅੱਗੇ ਜਾ ਕੇ ਅੱਧਾ ਕਿਲੋਮੀਟਰ ਤੇ ਇੱਕ ਬੰਦਾ ਹੋਰ ਬੈਠ ਗਿਆ।
ਹਾਂਜੀ।
ਉਹ ਘੱਟੋ ਉਹ ਮਤਲਬ ਕਿ ਤਿੰਨ ਦੇ ਕਰੀਬ ਜਾਣੇ ਸੀਗੇ। ਥੋੜ੍ਹਾ ਜਿਹਾ ਸਾਨੂੰ ਅਸੀਂ ਉਹਨਾਂ ਨੂੰ ਕਿਹਾ ਵੀ golden temple ਜਾਣਾ, golden temple ਸਾਨੂੰ ਨਾਲ ਲੈ ਕੇ ਜਾਂਦੇ ਹੋ, ਸਾਨੂੰ ਕੋਈ ਹੋਰ ਰਸਤੇ ਲੈ ਕੇ ਜਾ ਰਹੇ ਸੀਗੇ। ਉੱਥੇ ਉੱਥੇ ਹੀ ਅਹ ਰਸਤੇ ਵਿੱਚ ਮੇਰੇ ਤੇ ਮੇਰੇ ਵਾਈਫ ਦੇ ਉੱਪਰ ਦਾਤੇ ਦੇ ਨੋਕ ਤੇ ਸਾਡੇ ਤੋਂ ਲੁੱਟ ਮਾਰ ਖੋਹ ਲਈ। ਸਾਡੇ ਕੋਲ ਸਾਡੇ ਕੋਲ ਚਾਰ ਤੋਂ ਪੰਜ ਹਜ਼ਾਰ ਰੁਪਏ ਸੀਗਾ,
ਅੱਛਾ, ਤੁਹਾਡੇ ਕੋਲ ਕਿੰਨੇ ਕੁ ਪੈਸੇ ਸੀ?
ਸਾਡੇ ਕੋਲ ਚਾਰ ਤੋਂ ਪੰਜ ਹਜ਼ਾਰ ਰੁਪਏ ਸੀਗਾ, ਉਹ ਖੋਹ ਲਿਆ ਤੇ ਪਲੱਸ ਸਾਡੇ ਕੋਲ ਇੱਕ ਰੈਡਮੀ ਦਾ ਫੋਨ ਖੋਹ ਲਿਆ।
ਤੇ ਰੈਡਮੀ ਦਾ ਫੋਨ ਖੋਹ ਲਿਆ ਤੁਹਾਡੇ ਕੋਲ। ਇੱਥੋਂ ਤੁਸੀਂ ਜਦੋਂ ਉੱਥੋਂ ਗਏ ਤੇ ਕਿੰਨੀ ਕੁ ਇਹ ਤੇ ਦੂਰੀ ਤੱਕ ਗਏ ਤੁਸੀਂ ਇੱਥੋਂ?
ਇੱਥੋਂ ਵੱਧ ਤੋਂ ਵੱਧ ਦੋ ਦੋ ਤੋਂ ਢਾਈ ਕਿਲੋਮੀਟਰ ਦੀ ਦੂਰੀ।
ਤੇ ਦੋ ਤੋਂ ਢਾਈ ਕਿਲੋਮੀਟਰ ਤੱਕ। ਤੇ ਉਹ ਅਤੇ ਕੌਣ ਸੀ ਬੰਦੇ ਤੇ ਬੈਟਰੀ ਵਾਲੇ ਸੀ ਕਿ ਆਟੋ ਵਾਲੇ ਸੀ, ਤੁਹਾਨੂੰ ਪਤਾ ਕੁਝ?
ਉਹ ਆਟੋ ਵਾਲੇ ਸੀਗੇ।
ਆਟੋ ਵਾਲੇ ਸੀ।
ਹਾਂਜੀ।
ਠੀਕ ਹੈ ਜੀ। ਅੱਛਾ, ਹੁਣ ਤੁਸੀਂ ਇਨਸਾਫ ਵਾਸਤੇ ਅਤੇ ਕੀ ਤੇ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਅਸੀਂ ਇੱਥੇ ਕਿਹੜਾ ਸੀਗਾ ਜੀ? ਪ੍ਰਤਾਪ ਬਾਗ, ਅਸੀਂ ਰਾਮ ਬਾਗ ਦੇ ਕਰੀਬ ਅਸੀਂ ਜਾ ਕੇ ਸਾਡੇ ਨਾਲ ਸੀਗੇ ਕੋਈ, ਉਹਨਾਂ ਨੂੰ ਦੱਸਿਆ, ਇਹ ਸਾਨੂੰ ਰਾਮ ਬਾਗ ਦੇ ਕੋਲ ਲੈ ਗਏ ਤੇ ਉਹਨਾਂ ਨੂੰ ਜਾ ਕੇ ਥਾਣੇ ਵਿੱਚ ਕੰਪਲੇਂਟ ਕਰਕੇ ਪੁਲਿਸ ਨੂੰ ਜਾ ਕੇ ਜੋ ਵੀ ਕਾਰਵਾਈ ਹੈਗੀ ਸਾਡੇ ਨਾਲ ਇੱਦਾਂ ਇੱਦਾਂ ਹੋਇਆ, ਉਹ ਅਸੀਂ ਸਭ ਕੁਝ ਜਾ ਕੇ ਉਹਨਾਂ ਨੂੰ ਦੱਸਿਆ ਤੇ ਉਹ ਕਹਿੰਦੇ ਕੋਈ ਉਹ ਕਹਿੰਦੇ ਕੋਈ ਨਹੀਂ, ਬਣਦੀ ਕਾਰਵਾਈ ਆਪਾਂ ਦੇਖਾਂਗੇ।
ਓਕੇ ਜੀ।